ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ ਜੀ ਬਾਈ, ਦਿਨ ਹੈਗਾ ਅੱਜ ਵੀਰਵਾਰ ਤੇ ਦੋ ਹਜ਼ਾਰ ਪੱਚੀ। ਆਪਾਂ ਖੜਿਆ ਨਗਰਾਸੂ ਗੁਰੂ ਘਰ, ਗੁਰੂ ਘਰ ਦਮਦਮਾ ਸਾਹਿਬ, ਤੇ ਇੱਥੇ ਇਹ ਬਾਬੇ ਸੇਵਾ ਕਰ ਰਿਹਾ ਬੇਰ ਕਲਾਂ ਵਾਲੇ। ਤੇ ਆਪਾਂ ਅੱਗੇ ਦਾ ਜਿਹੜਾ ਸਫ਼ਰ ਹੈ ਅੱਜ ਦੀ ਸਵੇਰ ਨਾਲ ਆਪਾਂ ਸ਼ੁਰੂ ਕਰਾਂਗੇ। ਜੁੜੇ ਰਹੋ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰ। ਤੇ ਆਜੋ ਬਾਈ, ਇੱਕ ਸਵੇਰੇ ਸਵੇਰੇ ਹੋਰ ਖੁਸ਼ੀ ਮਿਲੀ ਹੈ। ਆਪਣਾ ਜਿਹੜਾ ਭਰਾ ਹੈਗਾ ਇਹ ਪਿੰਡ ਵਾਲਿਆਂ ਵਾਲੀ ਤੋਂ, ਆਪਣੇ ਲਾਗੇ ਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ। ਆਪਣਾ ਯਾਰ ਦੋਸਤ ਵੀ ਹੈ ਉੱਥੋਂ ਦਾ, ਸੀਰਾ ਵਾਲਿਆਂ ਵਾਲੀ ਵਾਲਾ। ਤੇ ਆਪਾਂ ਨੂੰ ਸੁਬਾਹ ਸੁਬਾਹ ਮਿਲਿਆ ਤੇ ਬਹੁਤ ਖੁਸ਼ੀ ਹੋਈ ਜਦੋਂ ਆਪਦੇ ਏਰੀਏ ਦੇ ਬੰਦੇ ਮਿਲਦੇ ਆ। ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਕੀ ਨਾਂ ਵੀਰ ਦਾ?
ਸਤਿ ਸ਼੍ਰੀ ਅਕਾਲ। ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਸਿੰਘ, ਖਾਸ ਬਾਲਿਆਂ ਵਾਲੀ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਬਾਲਿਆਂ ਵਾਲੀ।
ਤੇ ਯਾਤਰਾ ਜਾਏ ਉੱਪਰ ਹੇਮਕੁੰਟ ਸਾਹਿਬ ਜਾ ਕੇ ਆਏ ਹੋ?
ਹਾਂਜੀ, ਜਾਇਆ ਜੀ।
ਤੇ ਹੋਰ ਵੀ ਕਿਤੇ ਜਾਣਾ ਕਿ ਇੱਥੇ ਹੀ ਯਾਤਰਾ ਕਰਨ ਆਏ ਸੀਗੇ?
ਬਾਅਦ ਜੀ ਚਾਲੇ ਪਾ ਰਹੇ ਆ ਜੀ। ਰਸਤੇ 'ਚ ਕੱਲ੍ਹ ਹਨੇਰਾ ਹੋ ਗਿਆ, ਇੱਥੇ ਰਾਤ ਕੱਟ ਲਈ ਸੀਗੀ।
ਅੱਛਾ, ਕਿਹਦੇ ਜੱਥੇ ਨਾਲ ਆਏ ਹੋ ਕਿ ਜਾਂ ਮੋਟਰਸਾਈਕਲ ਤੇ?
ਮੋਟਰਸਾਈਕਲਾਂ ਤੇ ਆਏ ਆ ਜੀ।
ਮੋਟਰਸਾਈਕਲ। ਕਿੰਨੇ ਜਾਣੇ ਆਏ ਹੋ?
ਅਸੀਂ ਤਿੰਨ ਜਾਣੇ ਆ ਜੀ। ਦੋ ਮੁੰਡੇ ਸਾਡੇ ਗਾਹਾਂ ਲੰਘ ਗਏ ਜੀ ਰਾਤ।
ਠੀਕ ਹੈ। ਠੀਕ ਹੈ। ਕੀ ਪੜ੍ਹਦੇ ਪੁੜਦੇ ਹੋ ਜਾਂ ਕੀ ਕੰਮ ਧੰਦਾ ਕਰਦੇ ਹੋ?
ਖੇਤੀਬਾੜੀ ਕਰਦੇ ਆ ਜੀ।
ਠੀਕ ਆ, ਵੀਰ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਆਪਦੇ ਏਰੀਏ ਦੇ ਬੰਦੇ ਮਿਲਦੇ ਆ ਜਦੋਂ ਇੰਨਾ ਚਾਅ ਚੜਦਾ। ਬਾਈ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਚੱਲ ਮੇਰਾ ਸਾਈਕਲ, ਤੁਹਾਨੂੰ ਕਿਵੇਂ ਪਤਾ ਲੱਗਿਆ ਮੈਂ ਚੱਕਾ ਤੋਂ ਕਿ ਸਾਈਕਲ ਦੇਖ ਕੇ?
ਸਾਈਕਲ ਤੋਂ ਬੋਰਡ ਪੜਿਆ ਜੀ ਆਏ।
ਅੱਛਾ, ਬੋਰਡ ਪੜ੍ਹ ਕੇ ਆ ਗਿਆ। ਵੀਰ ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਬਾਈ ਜੀ ਮਿਲ ਕੇ। ਠੀਕ ਆ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ।
ਬੱਦਲ ਲਾ ਕੇ ਬੰਨ ਸਾਰੇ। ਹਾਂ, ਖਿੱਚੀ ਬੈਠਾ ਹੈ ਤੇ ਆਪਾਂ ਵੀ ਜਬਰ ਤਿਆਰੀਆਂ ਖਿੱਚੀ ਬੈਠੇ ਆ। ਅੱਗੇ ਜਾਣਾ ਨਗਰਾਸੂ ਤੋਂ ਜੀ ਆਪਾਂ ਕਰਨਪਰਿਆਗ, ਵੀਹ ਕੁ ਕਿਲੋਮੀਟਰ ਹੋਣਾ ਹੈ ਇੱਥੋਂ, ਹਨਾ? ਸਤਾਰਾਂ ਕਿਲੋਮੀਟਰ। ਸਤਾਰਾਂ ਕਿਲੋਮੀਟਰ, ਸਤਾਰਾਂ ਕਿਲੋਮੀਟਰ ਹੈ ਜੀ ਇੱਥੋਂ। ਜਿਆਦੇ ਜਿਹੜੀ ਹੈ ਸਾਡੇ ਤੋਂ ਬਾਅਦ ਹੁਣ ਨਿਬੜਦੀ ਨਹੀਂ। ਤੇ ਸਾਈਕਲ ਵੀ ਜਵਾਬ ਦੇ ਚੱਲਿਆ, ਇਹਦੇ ਸਾਈਕਲ ਦੀਆਂ ਗੋਲੀਆਂ ਨਿਕਲ ਗਈਆਂ ਤੇ ਮੇਰੇ ਵਾਲਾ ਵੀ ਕੜਕੜ ਜੇ ਕਰੀ ਜਾਂਦਾ ਵਿਚਾਰਾ। ਔਖੇ ਔਖੇ ਸਾਹ ਜੇ ਲੈਂਦੇ, ਇਸ ਕਰਕੇ ਅਸੀਂ ਇਹਨਾਂ ਨਾਲ ਵੀ ਨਹੀਂ ਧੱਕਾ ਕਰਨਾ ਚਾਹੁੰਦੇ ਤੇ ਆਪਣੇ ਨਾਲ ਵੀ ਨਹੀਂ ਧੱਕਾ ਕਰਨਾ ਚਾਹੁੰਦੇ। ਤੇ ਦੱਬ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਆਜੋ ਅਗਲੇ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਖੜੇ ਹਾਂ ਕਰਨਪਰਿਆਗ। ਕਰਨਪਰਿਆਗ ਦੇ ਵਿੱਚ ਆ ਕੇ ਇੱਕ ਨਵੀਂ ਮੁਸ਼ਕਲ ਦਾ ਸਾਹਮਣਾ ਹੋਰ। ਯੁਵਰਾਜ ਦੀ ਸਾਈਕਲ ਦੀਆਂ ਗੋਲੀਆਂ ਜਿਹੜੀਆਂ ਸਾਰੀਆਂ ਨਿਕਲ ਗਈਆਂ ਤੇ ਇੱਥੇ ਕੋਈ ਮਿਸਤਰੀ ਵੀ ਨਹੀਂ ਮਿਲਿਆ। ਚੱਕੋ ਜੀ, ਖੋਲਤਾ ਚੱਕਾ ਹੁਣ ਨੌਜਵਾਨਾਂ ਨੇ। ਕਰਦੇ ਆ ਕੋਈ ਹੱਲ, ਫਿਰ ਕੱਲ ਨੂੰ ਜਾਂ ਤਾਂ ਚੱਕਾ ਲੈ ਕੇ ਜਾਣਾ ਪੈਣਾ ਤੇ ਜਾਂ ਫਿਰ ਬਾਈ ਸਾਈਕਲ ਲੈ ਕੇ ਜਾਣਾ ਪੈਣਾ ਪੂਰੇ ਦਾ ਪੂਰਾ, ਤੁਰ ਕੇ ਤਾਂ ਨਹੀਂ ਇਹ ਕਹਿੰਦਾ ਜਾਣਾ। ਤੇ ਚਲ ਤੁਰ ਕੇ ਨਹੀਂ ਜਾਣਾ ਫਿਰ ਬਾਈ, ਦੁਕਾਨ ਵੀ ਹੈ ਨਹੀਂ। ਫਿਰ ਪਿੱਛੇ ਦੇਖਦੇ ਆ, ਜਾਂ ਤਾਂ ਰਿਸ਼ੀਕੇਸ਼ ਲੈ ਕੇ ਜਾਣਾ ਪਊਗਾ ਉਹਨੂੰ ਚੱਕਾ, ਤੇ ਜਾਂ ਫਿਰ ਦੇਖਦੇ ਆ ਫਿਰ ਕੋਈ ਹੱਲ ਕਰਕੇ। ਆਹ ਦੇਖੋ, ਇਹਦੀਆਂ ਸਾਰੀਆਂ ਗੋਲੀਆਂ ਗਈਆਂ। ਨਵੀਂ ਤੋਂ ਨਵੀਂ ਮੁਸ਼ਕਲ ਖੜੀ ਹੁੰਦੀ ਆ। ਆ ਦੇਖੋ, ਵਿੱਚੋਂ ਖਾਲੀ ਹੋ ਗਿਆ ਸਾਰਾ। ਇੱਧਰ ਤੋਂ ਦੇਖੋ ਕਿਵੇਂ ਇਸ ਤਰ੍ਹਾਂ ਹੀ ਉਧਰ ਸੀਗਾ, ਸੀਲਾਂ ਸੂਲਾਂ ਸਭ ਪੱਟ ਕੇ ਬਾਹਰ ਨਿਕਲ ਆਈਆਂ, ਚੱਕਾ ਵੀ ਬਾਹਰ ਆ ਗਿਆ। ਹੁਣ ਦੇਖਦੇ ਆ ਕੀ ਹੱਲ ਹੁੰਦਾ ਫਿਰ, ਨਹੀਂ ਕੱਲ ਨੂੰ ਕਿਵੇਂ ਆ।
वीरे कुछ और गड़बड़ है, गड़बड़ कुछ और है।
ਹੈਂ?
इस साइड तो यार कुछ नहीं है, खाली है इस साइड तो पहले से ही है, गहर है इस साइड तो ये।
ਹਾਂ, ਦੇਖ ਲੈ ਨਾ ਫਿਰ, ਫਿਰ ਇਹਨੂੰ ਢਿੱਲਾ ਢੁੱਲਾ ਨਾ ਹੋਵੇ ਜਾਂ ਇਹ ਹੋਰ ਤਾਂ ਕੀ ਹੋਣਾ ਚੱਕਰ।
हाँ
ਗੜਬੜ ਤਾਂ ਹੈ ਨਾ,
अरे कदे नट ढीला हो गया हुआ है, हैं?
ਦੇਖ ਲੈ। ਜੇ ਵਧੀਆ ਜੇ ਆਪਣਾ ਕੱਸ ਕੇ ਟੰਗਾ ਲੈਂਦਾ ਤਾਂ ਹੋਰ ਕੀ ਚਾਹੀਦਾ। ਅੰਨਾ ਕੀ ਭਾਲੇ ਦੋ ਅੱਖਾਂ
गड़बड़ लग तो रही है यार, उसमें गड़बड़ है तो गड़बड़ तो है।
ਹੈ।
इसमें खोलना पहला रुक,
ਖੋਲ ਕੇ ਦੇਖ ਇਹਨੂੰ ਤੇ ਡਾਕਟਰੀ ਮੈਂ ਨਾ ਕਰ, ਮੈਂ ਤੇਰੇ ਬਹਿਣਾ ਕੋਲੇ ਉਹਨੇ, ਆਪਾਂ ਬਾਅਦ ਚ ਚੜਾਵਾਂਗੇ ਮੇਰੇ ਯਾਰ।
खोलना वैसे इसी कुछ कोई ऐसी चीज जो हमने लिए घूम गया।
ਕੀ ਗੁੰਮ ਜਾਏ ਪਲਾਸ ਤੋਂ ਚੱਲ ਜੂ ਕੰਮ,
ना ना प्लास, हाँ प्लास दे साथ में, साथ में कुछ और किल वगैरह नहीं प्लास
ਫਿਰ ਸਾਈਕਲ ਆਪਣਾ ਉੱਪਰ ਲੈ ਕੇ ਆਉਣਾ ਪੈਣਾ ਪਹਿਲਾਂ, ਸਾਈਕਲ ਉੱਪਰ ਲਿਆਉਣਾ ਪੈਣਾ ਪਹਿਲਾਂ।
हैं?
ਹੈ ਉਹ ਇਹਦਾ ਐ ਠੀਕ ਆ ਹਨਾ, ਐਂ ਖੁੱਲ ਜਾਂਦਾ ਯਾਰ ਇਹ ਸੌਖਾ ਆਸਾਨੀ ਨਾਲ ਹਨਾ, ਨਟ ਨੁਟ ਨਹੀਂ ਕੱਸਣੇ ਪੈਂਦੇ ਇਹਦੇ।
दे।
ਚੱਲ ਦੇਖਦੇ ਆ ਲਿਆਉਣਾ ਆਪਣੇ ਨਾਲ। ਹਾਂਜੀ, ਆਪਾਂ ਖੜੇ ਆ ਇਸ ਟਾਈਮ, ਟਾਈਮ ਹੋ ਗਿਆ ਹੋਣਾ ਜੀ ਸਾਢੇ ਕੁ ਤਿੰਨ ਦਾ, ਗਿਆਰਾਂ ਕੁ ਸਾਢੇ ਕੁ ਗਿਆਰਾਂ ਵਜੇ ਨੂੰ ਆਪਾਂ ਕਰਨਪਰਿਆਗ ਆ ਜਿਹੜਾ ਪਹੁੰਚ ਗਏ ਸੀਗੇ। ਤੇ ਆ ਕੇ ਜਿਹੜੀ ਸਾਈਕਲ ਹੈ ਉਹਦੀ ਆਪਣੇ ਯੁਵਰਾਜ ਦੀ ਉਹ ਖਰਾਬ ਹੋ ਗਈ, ਉਹਦੇ ਚੱਕੇ ਦੀਆਂ ਗੋਲੀਆਂ ਟੁੱਟ ਨਿਕਲ ਗਈਆਂ ਬਾਹਰ ਟੁੱਟ ਕੇ। ਤੇ ਫਿਰ ਇੱਥੇ ਹੀ ਡੇਰੇ ਲਾਤੇ ਆਪਾਂ। ਤੇ ਅੱਜ ਦੀ ਰਾਤ ਹੈ ਜਿਹੜੀ ਆਪਣੀ ਇੱਥੇ, ਇਹ ਦੇਖੋ ਇਹ ਮੰਦਿਰ ਦੇ ਸਾਹਮਣੇ ਸ਼੍ਰੀ ਮਹਾਦੇਵ ਦਾ ਮੰਦਿਰ ਹੈ ਜਿਹੜਾ ਜੀ ਇਹ। ਤੇ ਆਪਾਂ ਇੱਥੇ ਅੱਜ ਡੇਰਾ ਲਾ ਲਿਆ, ਅੱਜ ਦੀ ਰਾਤ ਜਿਹੜੇ ਇੱਥੇ ਟੈਂਟ ਲਾਵਾਂਗੇ। ਤੇ ਲੋਕੇਸ਼ਨ ਪੂਰੀ ਘੈਂਟ ਆ, ਚੈੱਕ ਕਰੋ। ਐ ਕੀ ਕਹਿਣੇ ਆ, ਮੈਂ ਕਿਹਾ ਰੰਗ ਬੰਨੇ ਪਏ ਆ ਮਹਾਰਾਜ ਨੇ, ਤੇ ਚਿੱਤ ਖੁਸ਼ ਹੋਈ ਜਾਂਦਾ। ਪਿੰਡ ਜਾਣ ਨੂੰ ਜੀ ਨਹੀਂ ਕਰਦਾ, ਪਿੰਡ ਦਾ ਮਸਾਂ ਛੱਡ ਕੇ ਆਇਆ, ਰਹਿ ਰਹਿ ਕੇ ਬੋਰ ਹੋ ਗਏ ਸੀ। ਕੁਛ ਬਾਹਰ ਨੂੰ ਦੇਖਣ ਨੂੰ, ਘੁੰਮਣ ਨੂੰ, ਫਿਰਨ ਨੂੰ ਜਦੋਂ ਮਿਲਦਾ ਨਾ ਤਾਂ ਬਹੁਤ ਚੰਗਾ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ। ਤੇ ਬਾਕੀ ਜਿਹੜੇ ਅੱਜ ਦਾ ਸਮਾਂ ਦੇਖਦੇ ਆ, ਖਾਣਾ ਦਾਣਾ ਵੀ ਆਪਾਂ ਇੱਥੇ ਆਪ ਹੀ ਬਣਾਵਾਂਗੇ ਤੇ ਅੱਜ ਦੇ ਡੇਰੇ ਆ ਜਿਹੜੇ ਇੱਥੇ ਲਾਵਾਂਗੇ। ਇੱਥੋਂ ਹੇਮਕੁੰਡ ਸਾਹਿਬ ਰਹਿ ਗਿਆ ਹੋਣਾ ਜੀ ਤਕਰੀਬਨ ਅ ਮੰਨ ਕੇ ਚੱਲੋ ਸੌ ਕੁ ਕਿਲੋਮੀਟਰ ਹੋਣਾ ਹੈਗਾ। ਤੇ ਚਾਰ ਪੰਜ ਦਿਨਾਂ ਦਾ ਜੇ ਅੱਜ ਵਧੀਆ ਸਾਈਕਲ ਚੱਲੀ ਜਾਂਦੇ ਤਾਂ ਕੁਛ ਸਫ਼ਰ ਆ ਜਿਹੜਾ ਨੇੜੇ ਹੋ ਜਾਣਾ ਸੀਗਾ। ਤੇ ਮੌਸਮ ਵੀ ਠੀਕ ਹੈ, ਜੇ ਕੋਈ ਆਉਣਾ ਚਾਹੁੰਦਾ ਇਸ ਤੋਂ ਬਾਅਦ ਆ ਮੌਸਮ ਬਹੁਤ ਵਧੀਆ ਹੈਗਾ ਆਉਣ ਵਾਸਤੇ, ਕਿਉਂ ਹੁਣ ਇਸ ਤੋਂ ਅੱਗੇ ਜਿਹੜੀਆਂ ਬਾਰਿਸ਼ਾਂ ਜਿਹੜੀਆਂ ਮੀਂਹ ਹੈਗੇ ਉਹ ਰੁਕ ਜਾਣਗੇ ਤੇ ਠੰਡਾ ਮੌਸਮ ਹੈ, ਕੋਈ ਚੱਕਰ ਨਹੀਂਗਾ। ਮੈਂ ਕਿਹਾ ਰੌਣਕ ਮੇਲਾ ਲੱਗਿਆ ਪਿਆ, ਖੁਸ਼ੀਆਂ ਹੀ ਖੁਸ਼ੀਆਂ ਦੀਂਦੀਆਂ ਚਾਰ ਚੁਫੇਰੇ, ਹਰਿਆਲੀ ਚ ਚਿੱਤ ਲੱਗਦਾ ਆ ਕੇ, ਇਹ ਜੀ ਕਰਦਾ ਉਹ ਘਾਟ ਜਾਂਦੇ ਉਹ ਸਿਰੇ ਤੱਕ, ਉਹ ਉੱਥੇ ਤੱਕ ਜਾ ਕੇ ਆਈਏ। ਜੇ ਲੱਗਿਆ ਟਾਈਮ ਅੱਜ, ਜੇ ਉਹ ਟਾਈਮ ਨਾ ਆ ਗਿਆ ਸਾਈਕਲ ਲੋਡ ਕਰਾ ਕੇ, ਤੇ ਫਿਰ ਆਪਾਂ ਪਹਾੜੀ ਦੇ ਜਿਹੜੇ ਉੱਪਰ ਚੋਟੀ ਤੇ ਵੀ ਚੱਲ ਕੇ ਆਵਾਂਗੇ। ਚਾਰ ਵੱਜ ਗਏ ਜੀ ਟਾਈਮ ਤਕਰੀਬਨ, ਯੁਵਰਾਜ ਹਜੇ ਤੱਕ ਨਹੀਂ ਪਹੁੰਚਿਆ। ਤੇ ਆਪਾਂ ਖੜੇ ਆ ਜੀ ਸ਼੍ਰੀ ਓਮ ਮਹੇਸ਼ਵਰ ਆਸ਼ਰਮ ਦੇ ਬਾਹਰ। ਇੱਥੇ ਆਪਾਂ ਅੱਜ ਡੇਰਾ ਲਾਇਆ ਜੀ। ਬਾਰਿਸ਼ ਪੈਣ ਲੱਗ ਗਈ, ਮੌਸਮ ਖਰਾਬ ਹੋ ਗਿਆ। ਤੇ ਦੇਖੋ ਲੋਕੇਸ਼ਨ ਆਸੇ ਪਾਸੇ ਦੀ ਕਿਵੇਂ ਜੇ ਲੱਗਦਾ ਵਿਊ ਤੁਹਾਨੂੰ ਇੱਕਦਮ। ਦੇਖੋ क्या बात है। आपको भाई कैसे, पहले तो आप भाई आपका नाम बताओ।
मेरा नाम है त्रिलोक सिंह नेगी।
ठीक है, कहाँ के रहने वाले हो?
मैं यहीं कौन चमोली का।
ठीक है, यहीं का रहने वाले। आपको भाई कैसे अंदाजा हो जाता है जब पहाड़ गिरने वाला है या जैसा वैसा?
अरे देखो भाई, हमारा जन्म ही है।
हाँ, किन किन बातों से आइडिया लग जाता है
हम तेरा हमारा पता लग जाता है। अब जो जैसे जहाँ रहता है उसे पता लग जाता है क्या होने वाला है।
तो आप लोगों को बोलते हैं भी रुक जाओ भाई?
वो सारा हो जाता है। हमें तो पता है जानवर है, कौन सा जानवर है, उसके पाँव के निशान से कुछ पता लग जाता है कि यहाँ कौन सा जानवर आया।
हाँ,
हम तो बाघ का पता लगा देंगे कि रात को यहाँ बाघ आया था, और आया था।
ठीक है, ठीक है। ते रात को
हाँ, रा, अगर रात को जानवर आया होगा हम।
जहाँ चीते वगैरह या शेर वगैरह कोई है या नहीं है?
हाँ, अभी शाम को ये आते रहते हैं।
अच्छा, आते रहते हैं।
बाघ बाघ तो आता है।
ते जे ਥੱਲੇ जो जे गांव बना हुआ है,
ये तो मार्केट है, तो ये तो लगा दो जब अंग्रेजों का जमाना था ना, तो हम स्वतंत्र नहीं थे, तो यहाँ तो गाड़ी आती थी नहीं, पुल नहीं था,
हाँ। हाँ। अच्छा, गाड़ी आती थी। ठीक है। ट्रेन आती थी।
पुल नहीं जमाने की एक बस आती होगी।
हाँ। ਅੱਛਾ, ਠੀਕ ਹੈ। ਤੇ ਫਿਰ ਖੇਤੀ ਵਗੈਰਾ ਦਾ ਜਾਂ ਕੀ ਕੰਮ?
गाँव में ऐसा हाँ गाँव है तो ये पूरा विकास खंड है ऊपर, पूरा विकास खंड लगा लो, प्रमुख का विकास खंड है।
ਉੱਪਰ ਗਾ ਗਾ अच्छा। कौन कौन सी कौन कौन सी खेती करते हैं?
यहाँ तो धान मंडवा पहाड़ी जितने होते हैं, मोटा मोटा अनाज होता है।
ठीक है। रहते इधर है, खेती उधर करते हैं कि उधर गांव में भी उधर रहते हैं?
गाँव है, गाँव के लोग हैं, गाँव सारा गाँव पे है।
उधर भी रहते हैं।
यहाँ क्या है तो लोग पढ़ाई पढ़ाई बिजनेस के लिए आते हैं नीचे।
ठीक। कर बिजनेस में आते हैं।
हाँ, जो राजमार्ग है थोड़ा चौराहे हो गए, बाकी लोग भी हैं, लोगों के होटल होटल बने हैं, बाकी सारा गांव है लोगों का।
ठीक। ठीक है। ठीक बात है।
अब यहाँ लोग चला रहे हैं, दर्जन बस है,
ठीक।
जो यहाँ है वो दर्जन है।
घर बन रहे हैं, सही।
हाँ,
ये जगह ये ये सारी गांव की जगह है, ये मोल ही है सरकार से या?
बिना सरकार है कुछ लोगों का ही गाँव है ना पुरानी, जैसे ये गाँव है उनकी जमीन होगी, उन्होंने बेच दिया।
हाँ जी। हाँ। अच्छा।
कोई ये पीजी कॉलेज है सामने,
ठीक है। हाँ हाँ, वो सामने दिखाई दे रहा है। ठीक।
ये पता है पोखरी विकास खंड है,
ठीक है जी।
ये है कर्णप्रयाग विकास खंड।
जो घाटी में जो वो खेती हुई है, वो वो किस चीज की खेती है?
हाँ, ये धान के
धान की है। ठीक है।
धान और मंडवा होते ना अभी फिलहाल, अब दालें, अब ये धान भी है मंडवा भी एक साथ।
हाँ। ठीक है। तो फिर इसको काटते कैसे है कि?
हाँ, बड़ा होता है जैसे धान होता है,
हाँ, फिर क- दाती से काट के फिर इसको इकट्ठा कर लेते हैं।
छोटे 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 ना, हम झाड़ते नहीं इकट्ठा करते, वो
हाँ, छोटे छोटे खेत है। हाँ। ਜਿਹੜੇ उधर गांव में खेत है वो बड़े है?
घर ले जाते,
वो बड़े खेत हैं।
बड़े होते हैं, बड़े भी होते, वो रोपाई वाले खेत होते हैं नीचे, बहुत रोपाई होती है।
ठीक है। ठीक है।
फिर हमारे जैसे प्लान क्या है कि वहाँ तो खेती खेती में झड़म झड़ा होता है पूरा धान का, यहाँ उसको संभाल के घर ले जाते हैं अपने घर में उसको।
हाँ। ठीक है। ठीक है। सेव करते हैं।
कम होता तो अगर इतना धान तो खेती में पूरा हो जाएगा।
हाँ, इसमें खाद वगैरह नहीं डालते होगे?
डालते हैं दो बार डालते
अस- डालते हैं।
गाय का गोबर, हाँ गाय हाँ
गाय का गोबर। देसी खुराक खाद डालते हैं वैसे और ऑर्गेनिक?
ना ना देसी रासायनिक नहीं।
ऑर्गेनिक ही होगी वो देसी। ठीक बात है भाई, बहुत बढ़िया लगा आपसे मिलके। Thank you.
Thanks.
Side से बैठ गया, छोड़ दे इसने।
नहीं
हाँ तक क्या हो। एक मिनट एक मिनट एक मिनट,
ये आपके में है इस पर
इसके अंदर जाएगा एक मिनट।
ਸਹੀ ਨਹੀਂ ਲੱਗਿਆ ਇਹ।
हाँ हाँ जाने दो।
ਹਾਂ, ਹੁਣ ਸਹੀ ਹੈ।
अलग है ये।
हाँ हाँ हो गया।
अब नेट लगाना पड़ेगा।
एक मिनट, बस एक मिनट।
ਇਹ ਠੀਕ ਆ ਕੰਮ ਇਹਦਾ, ਬਾਹਲਾ ਨਹੀਂ ਕੁਛ ਕੱਢਣਾ ਪੈਂਦਾ ਹਨਾ, ਨਟ ਨੁੱਟ ਜੇ ਨਹੀਂ ਕੱਸਣੇ ਪੈਂਦੇ।
गियर ठीक लगने चाहिए, बाकी कुछ क्या है, गियर लगे ठीक।
ਹੁਣ ਦੇਖ
चैन लगनी चाहिए, ठीक है।
हाँ, चेंज आगे तो हो जाओगी, कोई दिक्कत ना।
ਚੈਨ ਇਧਰ ਆ ਕੇ
ज़्यादा टाइट कर दिया।
ਬਸ ਸਹੀ ਹੈ। ਚਲਾ ਕੇ ਦੇਖ ਕੇ ਹੁਣ ਐ ਲਾ ਕੇ ਦੇਖੀ ਅੱਗੇ ਨੂੰ, ਜਿਵੇਂ ਪਹਿਲਾਂ ਹਿਲਦਾ ਸੀ ਉਵੇਂ ਤਾਂ ਹੀ ਹਿਲਦਾ। ਚੜ ਗਈ,
ये आगे है इस तरह की। हाँ, अब चल। चल।
ਹੋ ਗਈ ਓਕੇ।
हाँ।
ਚੱਲ ਜੇ ਟੈਨਸ਼ਨ ਤਾਂ ਖਤਮ ਹੋਈ। ਚਲਾ ਕੇ ਦੇਖ ਹੁਣ ਮਾੜਾ ਜਿਹਾ।
हाँ,
नहीं है।
ਹਟ ਗਈ।
बैठ लो बैठ लो।
ਹਾਂ, ਹੁਣ ਹੁਣ ਤਾਂ ਸਹੀ ਹੈ।
पहले हिल थी, पहले हिल थी।
ਹਾਂ, ਹੁਣ ਤਾਂ ਠੀਕ ਆ। ਚੱਲ ਠੀਕ ਹੋ ਗਈ, ਵਧੀਆ ਹੋਇਆ।